ਲਓ ਜੀ, ਇਹ DHIMAN CHANNEL ਦੇ ਵਿੱਚ ਸਾਰੇ ਦਰਸ਼ਕਾਂ ਦਾ ਨਿੱਘਾ ਨਿੱਘਾ ਸਵਾਗਤ ਹੈ ਜੀ। ਸਾਈਂ ਬਾਬਾ ਮੰਦਿਰ, ਸਿਸਵਾਂ ਰੋਡ, ਕੁਰਾਲੀ, ਸੋ ਇੱਥੇ ਅਸੀਂ ਮੌਜੂਦ ਹਾਂ। ਇੱਥੇ ਇੱਕ ਸਮਾਗਮ ਹੋਣ ਜਾ ਰਿਹਾ। ਆਪਾਂ ਗੱਲਬਾਤ ਕਰਦੇ ਹਾਂ ਮੇਵਾ ਸਿੰਘ ਜੀ ਦੇ ਨਾਲ। ਹਾਂਜੀ, ਕੀ ਕਹੋਗੇ ਜੀ, ਇਹ ਜਿਹੜਾ ਅੱਜ ਕਾਰਡ ਰਿਲੀਜ਼ ਕੀਤਾ ਗਿਆ ਤੇ ਪ੍ਰੋਗਰਾਮ ਕੀ ਆ?
ਪ੍ਰੋਗਰਾਮ ਇਸ ਪ੍ਰਕਾਰ ਹੈ ਜੀ। ਪਹਿਲਾਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਸਾਈਂ ਮੰਦਰ ਦੀ ਕਮੇਟੀ ਵੱਲੋਂ ਸਾਈਂ ਰਾਮ ਜੀ। ਬਾਬਾ ਭਗਵਾਨ ਸ੍ਰੀ ਸੱਚਾ ਸਾਈਂ ਬਾਬਾ ਜੀ ਦਾ ਜਨਮ ਦਿਵਸ, ਸੌ ਸਾਲਾ ਜਨਮ ਦਿਵਸ ਪਹਿਲੀ ਵਾਰ ਪੂਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ ਜੀ। ਆਪ ਸਭ ਨੂੰ ਬੇਨਤੀ ਹੈ ਕਿ ਤੇਈ ਤਰੀਕ ਨੂੰ ਸਾਈਂ ਮੰਦਰ ਪਹੁੰਚ ਕੇ ਬਾਬਾ ਜੀ ਦੀ ਅਪਾਰ ਕਿਰਪਾ ਪ੍ਰਾਪਤ ਕਰੋ ਜੀ। ਜੈ ਸਾਈਂ ਰਾਮ ਜੀ।
ਪਹਿਲਾਂ ਕੋਈ ਅ, ਪਾਠ ਵਗੈਰਾ ਵੀ ਰੱਖਣਾ?
ਪਹਿਲਾਂ ਜਿਹੜਾ ਜੀ ਬਾਈ ਤਰੀਕ ਨੂੰ ਸਵੇਰ ਨੌਂ ਵਜੇ ਸਾਈਂ ਗੀਤਾ ਦਾ ਪਾਠ ਰੱਖਿਆ ਜਾਵੇਗਾ ਤੇ ਸ਼ਾਮ ਬਾਈ ਤਰੀਕ ਨੂੰ ਪਾਲਕੀ ਨਿਕਾਲੀ ਜਾਵੇਗੀ।
ਜੀ, ਇਹ ਪਾਲਕੀ ਦਾ ਸਮਾਂ ਕੀ ਹੈ?
ਪਾਲਕੀ ਦਾ ਸਮਾਂ ਇੱਕ ਵਜੇ ਨਿਕਾਲਣੀ ਹੈ ਜੀ। ਜਦ ਤੱਕ ਪ੍ਰਭੂ ਦੀ ਇੱਛਾ ਹੈ, ਸਾਈਂ ਮੰਦਿਰ ਵਿੱਚ ਇਹ ਸਮਾਪਤ ਹੋਵੇਗੀ ਜੀ।
ਜੀ, ਕਿੱਥੋਂ ਕਿੱਥੋਂ ਜਾਊਗੀ?
ਇਹ ਸ਼ਹਿਰ ਮਹੱਲੇ, ਨਜ਼ਦੀਕ ਮਹੱਲੇ ਵਿੱਚ ਇਹ ਜਾਊਗੀ ਜੀ, ਪੂਰੇ ਸ਼ਹਿਰ 'ਚ ਨਹੀਂ ਜਾ ਸਕਦੀ ਜੀ।
ਜੀ, ਤੇ ਜਿਹੜਾ ਤੇਈ ਤਰੀਕ ਦਾ ਪ੍ਰੋਗਰਾਮ ਹੈ, ਉਹਦੇ ਚ ਕੀ ਕੀ ਮਤਲਬ ਕਿ ਤੁਹਾਡਾ ਅਰੇਂਜਮੈਂਟ?
ਤੇਈ ਤਰੀਕ ਨੂੰ ਸਵੇਰ ਨੌਂ ਵਜੇ ਸਾਈਂ ਗੀਤਾ ਪਾਠ ਦਾ ਹਵਨ ਹੋਵੇਗਾ ਜੀ। ਉਸ ਤੋਂ ਉਪਰੰਤ ਸਾਢੇ ਦਸ ਵਜੇ ਤੋਂ ਬਾਰਾਂ ਵਜੇ ਤੱਕ ਭਜਨ ਕੀਰਤਨ ਕੀਤਾ ਜਾਵੇਗਾ ਜੀ। ਬਾਰਾਂ ਵਜੇ ਮੰਗਲ ਆਰਤੀ ਹੋਵੇਗੀ ਜੀ। ਬਾਰਾਂ ਤੋਂ ਸਾਢੇ ਬਾਰਾਂ ਵਜੇ ਵਿੱਚ ਆਰਤੀ ਹੋਵੇਗੀ। ਉਸ ਤੋਂ ਬਾਅਦ ਬਾਬਾ ਜੀ ਦੀ ਕਿਰਪਾ ਦੇ ਨਾਲ ਅਟੁੱਟ ਭੰਡਾਰਾ ਲੰਗਰ ਸ਼ੁਰੂ ਹੋਵੇਗਾ ਜੀ।
ਕੀ ਅਪੀਲ ਕਰੋਗੇ ਸੰਗਤ ਨੂੰ?
ਸਾਡੀ ਸਾਈ ਸੰਮਤੀ ਕੁਰਾਲੀ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਇਸ ਸੌ ਸਾਲਾ ਬਾਬਾ ਜੀ ਦੇ ਜਨਮ ਦਿਵਸ ਤੇ ਸਾਰੇ ਸ਼ਹਿਰ ਨਿਵਾਸੀ ਕਿਰਪਾ ਕਰਨ, ਇੱਥੇ ਜ਼ਰੂਰ ਪਧਾਰ ਕੇ ਆਪਣੇ ਬਾਬਾ ਜੀ ਦੀ ਬਲੈਸਿੰਗ ਪ੍ਰਾਪਤ ਕਰਨ ਜੀ। ਆਪ ਸਭ ਨੂੰ ਬੇਨਤੀ ਹੈ ਜੀ ਕਿ ਸਾਈਂ ਮੰਦਰ ਸਿਸਵਾਂ ਰੋਡ ਕੁਰਾਲੀ ਵਿਖੇ ਸਥਾਪਿਤ ਹੈ, ਵਾਰਡ ਨੰਬਰ ਸੱਤ ਵਿੱਚ ਆਪ ਸਭ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਜੈ ਸਾਈਂ ਰਾਮ ਜੀ।